ਹਾਂਜੀ ਬਾਈ ਜੀ, ਅੱਜ ਸੀਲਿੰਗ ਸੂਲਿੰਗ ਕੀਤੀ ਹੈ, ਕਿਹੜੇ ਕਿਹੜੇ ਏਰੀਆ 'ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੀਲ ਕੀਤੀਆਂ ਵਾ?
ਨਿਊ ਡਿਫੈਂਸ ਕਲੋਨੀ ਫੇਜ਼ 3 ਦੇ ਵਿੱਚ ਇੱਕ ਰਿਹਾਇਸ਼ੀ ਨਕਸ਼ਾ ਪਾਸ ਹੋਇਆ ਸੀ। ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਹੇ ਸੀ। ਗਰਾਊਂਡ ਫਲੋਰ ਤੇ ਸਲੈਬ ਪੂਰੇ ਏਰੀਏ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਤੇ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਏਸ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇੱਦਾਂ ਲੱਗਦਾ ਜਿੱਦਾਂ ਦੁਕਾਨਾਂ ਬਣਾ ਰਹੇ ਹੋਣ। ਥੱਲੇ ਵੀ ਉਹਨਾਂ ਨੇ ਨੀਂਹ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਹੀ ਰੂਪ ਦੇ ਰਹੇ ਸੀ। ਇਸ ਤਰੀਕੇ 8 ਥੱਲੇ ਤੇ 8 ਉੱਪਰ, ਇਸ ਤਰੀਕੇ ਦਾ ਲੱਗਦਾ ਸੀ। ਇਸ ਤੋਂ ਇਲਾਵਾ ਹਾਊਸ ਲਾਈਨ ਵਗੈਰਾ ਦਾ ਸਾਰੀ ਵਾਇਲੇਟ ਸੀਗੀ ਹੀ ਉਹਨਾਂ ਦੀ ਤੇ ਰਿਹਾਇਸ਼ੀ ਨਕਸ਼ਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ, ਪਰ ਇਹਨਾਂ ਨੇ 100% ਗਰਾਊਂਡ ਤੇ ਵੀ, ਫਸਟ ਫਲੋਰ ਤੇ ਵੀ ਕਵਰ ਕਰ ਲਈ ਸੀ। ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇੰਸਪੈਕਟਰ ਸੀ ਅਜੇ ਜੀ, ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ, ਪਰ ਕੰਮ ਬੰਦ ਨਹੀਂ ਹੋ ਰਿਹਾ ਸੀ। ਸਾਡੇ ਕੋਲ ਏਰੀਆ ਆਉਣ ਤੋਂ ਬਾਅਦ ਇਹ ਫਿਰ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਆਇਆ ਸੀ ਤੇ ਇਹਦੀ ਰਿਪੋਰਟ ਵਗੈਰਾ ਸਬਮਿਟ ਹੋਈ ਸੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੋਏ ਸੀ ਇਹਨੂੰ ਸੀਲ ਕਰਨ ਦੇ। ਤੇ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੰਡੇ ਵਾਲੀ ਤਾਰ ਲਾ ਕੇ ਅਸੀਂ ਉਹਨੂੰ ਮੌਕੇ ਤੇ ਉਹਦੀ ਜਿਹੜੀ ਓਪਨਿੰਗ ਸੀ ਉਹਨੂੰ ਸੀਲ ਕਰਕੇ ਤੇ ਉੱਥੇ ਨੋਟਿਸ।
ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਵਗੈਰਾ?
ਨਹੀਂ, ਨਹੀਂ ਹੋਈ ਜੀ।
ਹਾਂਜੀ ਬਾਈ ਜੀ, ਅੱਜ ਸੀਲਿੰਗ ਸੂਲਿੰਗ ਕੀਤੀ ਹੈ, ਕਿਹੜੇ ਕਿਹੜੇ ਏਰੀਆ 'ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੀਲ ਕੀਤੀਆਂ ਵਾ?
ਨਿਊ ਡਿਫੈਂਸ ਕਲੋਨੀ ਫੇਜ਼ 3 ਦੇ ਵਿੱਚ ਇੱਕ ਰਿਹਾਇਸ਼ੀ ਨਕਸ਼ਾ ਪਾਸ ਹੋਇਆ ਸੀ। ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਹੇ ਸੀ। ਗਰਾਊਂਡ ਫਲੋਰ ਤੇ ਸਲੈਬ ਪੂਰੇ ਏਰੀਏ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਤੇ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਏਸ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇੱਦਾਂ ਲੱਗਦਾ ਜਿੱਦਾਂ ਦੁਕਾਨਾਂ ਬਣਾ ਰਹੇ ਹੋਣ। ਥੱਲੇ ਵੀ ਉਹਨਾਂ ਨੇ ਨੀਂਹ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਹੀ ਰੂਪ ਦੇ ਰਹੇ ਸੀ। ਇਸ ਤਰੀਕੇ 8 ਥੱਲੇ ਤੇ 8 ਉੱਪਰ, ਇਸ ਤਰੀਕੇ ਦਾ ਲੱਗਦਾ ਸੀ। ਇਸ ਤੋਂ ਇਲਾਵਾ ਹਾਊਸ ਲਾਈਨ ਵਗੈਰਾ ਦਾ ਸਾਰੀ ਵਾਇਲੇਟ ਸੀਗੀ ਹੀ ਉਹਨਾਂ ਦੀ ਤੇ ਰਿਹਾਇਸ਼ੀ ਨਕਸ਼ਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ, ਪਰ ਇਹਨਾਂ ਨੇ 100% ਗਰਾਊਂਡ ਤੇ ਵੀ, ਫਸਟ ਫਲੋਰ ਤੇ ਵੀ ਕਵਰ ਕਰ ਲਈ ਸੀ। ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇੰਸਪੈਕਟਰ ਸੀ ਅਜੇ ਜੀ, ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ, ਪਰ ਕੰਮ ਬੰਦ ਨਹੀਂ ਹੋ ਰਿਹਾ ਸੀ। ਸਾਡੇ ਕੋਲ ਏਰੀਆ ਆਉਣ ਤੋਂ ਬਾਅਦ ਇਹ ਫਿਰ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਆਇਆ ਸੀ ਤੇ ਇਹਦੀ ਰਿਪੋਰਟ ਵਗੈਰਾ ਸਬਮਿਟ ਹੋਈ ਸੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੋਏ ਸੀ ਇਹਨੂੰ ਸੀਲ ਕਰਨ ਦੇ। ਤੇ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੰਡੇ ਵਾਲੀ ਤਾਰ ਲਾ ਕੇ ਅਸੀਂ ਉਹਨੂੰ ਮੌਕੇ ਤੇ ਉਹਦੀ ਜਿਹੜੀ ਓਪਨਿੰਗ ਸੀ ਉਹਨੂੰ ਸੀਲ ਕਰਕੇ ਤੇ ਉੱਥੇ ਨੋਟਿਸ।
ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਵਗੈਰਾ?
ਨਹੀਂ, ਨਹੀਂ ਹੋਈ ਜੀ।
ਹਾਂਜੀ ਬਾਈ ਜੀ, ਅੱਜ ਸੀਲਿੰਗ ਸੂਲਿੰਗ ਕੀਤੀ ਹੈ, ਕਿਹੜੇ ਕਿਹੜੇ ਏਰੀਆ 'ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੀਲ ਕੀਤੀਆਂ ਵਾ?
ਨਿਊ ਡਿਫੈਂਸ ਕਲੋਨੀ ਫੇਜ਼ 3 ਦੇ ਵਿੱਚ ਇੱਕ ਰਿਹਾਇਸ਼ੀ ਨਕਸ਼ਾ ਪਾਸ ਹੋਇਆ ਸੀ। ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਹੇ ਸੀ। ਗਰਾਊਂਡ ਫਲੋਰ ਤੇ ਸਲੈਬ ਪੂਰੇ ਏਰੀਏ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਤੇ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਏਸ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇੱਦਾਂ ਲੱਗਦਾ ਜਿੱਦਾਂ ਦੁਕਾਨਾਂ ਬਣਾ ਰਹੇ ਹੋਣ। ਥੱਲੇ ਵੀ ਉਹਨਾਂ ਨੇ ਨੀਂਹ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਹੀ ਰੂਪ ਦੇ ਰਹੇ ਸੀ। ਇਸ ਤਰੀਕੇ 8 ਥੱਲੇ ਤੇ 8 ਉੱਪਰ, ਇਸ ਤਰੀਕੇ ਦਾ ਲੱਗਦਾ ਸੀ। ਇਸ ਤੋਂ ਇਲਾਵਾ ਹਾਊਸ ਲਾਈਨ ਵਗੈਰਾ ਦਾ ਸਾਰੀ ਵਾਇਲੇਟ ਸੀਗੀ ਹੀ ਉਹਨਾਂ ਦੀ ਤੇ ਰਿਹਾਇਸ਼ੀ ਨਕਸ਼ਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ, ਪਰ ਇਹਨਾਂ ਨੇ 100% ਗਰਾਊਂਡ ਤੇ ਵੀ, ਫਸਟ ਫਲੋਰ ਤੇ ਵੀ ਕਵਰ ਕਰ ਲਈ ਸੀ। ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇੰਸਪੈਕਟਰ ਸੀ ਅਜੇ ਜੀ, ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ, ਪਰ ਕੰਮ ਬੰਦ ਨਹੀਂ ਹੋ ਰਿਹਾ ਸੀ। ਸਾਡੇ ਕੋਲ ਏਰੀਆ ਆਉਣ ਤੋਂ ਬਾਅਦ ਇਹ ਫਿਰ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਆਇਆ ਸੀ ਤੇ ਇਹਦੀ ਰਿਪੋਰਟ ਵਗੈਰਾ ਸਬਮਿਟ ਹੋਈ ਸੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੋਏ ਸੀ ਇਹਨੂੰ ਸੀਲ ਕਰਨ ਦੇ। ਤੇ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੰਡੇ ਵਾਲੀ ਤਾਰ ਲਾ ਕੇ ਅਸੀਂ ਉਹਨੂੰ ਮੌਕੇ ਤੇ ਉਹਦੀ ਜਿਹੜੀ ਓਪਨਿੰਗ ਸੀ ਉਹਨੂੰ ਸੀਲ ਕਰਕੇ ਤੇ ਉੱਥੇ ਨੋਟਿਸ
ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਵਗੈਰਾ?
ਨਹੀਂ, ਇੰਨੀ ਹੋਈ ਸੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।